ਸਤਿ ਸ੍ਰੀ ਅਕਾਲ। Sahitak sath ਚੈਨਲ ਤੇ ਆਪ ਜੀ ਦਾ ਸਵਾਗਤ। ਮੈਂ ਹਾਂ ਹਰਮੀਤ ਕੌਰ। ਪਿਆਰੇ ਵਿਦਿਆਰਥੀਓ, ਅੱਜ ਦੀ ਕਲਾਸ ਦੇ ਵਿੱਚ ਅਸੀਂ ਬੀਏ ਥਰਡ ਸੈਮ ਦਾ ਜੋ ਐਨਈਪੀ ਦੇ ਅਕੋਰਡਿੰਗ ਸਿਲੇਬਸ ਹੈ, ਨੈਸ਼ਨਲ ਐਜੂਕੇਸ਼ਨ ਪਾਲਿਸੀ ਦੋ ਹਜ਼ਾਰ ਵੀਹ ਦੇ ਅਕੋਰਡਿੰਗ ਡਿਸਿਪਲਿਨ ਸਪੈਸੀਫਿਕ ਕੋਰਸ, ਜਿਸ ਨੂੰ ਮੇਜਰ ਪੰਜਾਬੀ ਵਿਸ਼ਾ ਕਿਹਾ ਜਾਂਦਾ ਹੈ, ਦੇ ਸਿਲੇਬਸ ਬਾਰੇ ਚਰਚਾ ਕਰਨ ਦੇ ਲਈ ਹਾਜ਼ਰ ਹੋਏ ਹਾਂ। ਸੋ ਆਓ ਜੁੜਦੇ ਹਾਂ ਸਿਲੇਬਸ ਦੇ ਨਾਲ। ਇਹ ਪੇਪਰ ਜੋ ਹੈ ਵਿਦਿਆਰਥੀਆਂ ਦਾ ਸੌ ਨੰਬਰ ਦਾ ਹੈ। ਤਿੰਨ ਘੰਟੇ ਦਾ ਪੇਪਰ ਹੋਏਗਾ ਫਾਈਨਲ ਐਗਜ਼ਾਮ ਦੇ ਵਿੱਚ ਤੇ ਐਕਸਟਰਨਲ ਪੇਪਰ ਜੋ ਹੈ ਉਹ ਸੱਤਰ ਨੰਬਰ ਦਾ ਹੀ ਆਉਣਾ ਹੈ। ਤੀਹ ਨੰਬਰ ਦੀ ਇੰਟਰਨਲ ਅਸੈਸਮੈਂਟ ਜਿਵੇਂ ਕਿ ਪਹਿਲੇ ਅਤੇ ਦੂਸਰੇ ਸਮੈਸਟਰ ਦੇ ਵਿੱਚ ਲਗਾਈ ਗਈ ਹੈ, ਉਹ ਇੰਟਰਨਲ ਅਸੈਸਮੈਂਟ ਜੋ ਹੈ ਵਿਦਿਆਰਥੀਆਂ ਦੀ ਕਲਾਸ ਪਰਫਾਰਮੈਂਸ ਦੇ ਹਿਸਾਬ ਦੇ ਨਾਲ, ਅਟੈਂਡੈਂਸ, ਯੂਨਿਟ ਟੈਸਟ ਅਤੇ ਅਸਾਈਨਮੈਂਟਸ ਦੇ ਅਕੋਰਡਿੰਗ ਲਾਈ ਜਾਂਦੀ ਹੈ। ਇਸ ਪੇਪਰ ਦੇ ਵਿੱਚ ਚਾਰ ਯੂਨਿਟ ਹਨ ਜਾਂ ਚਾਰ ਭਾਗ ਹਨ। ਪਹਿਲਾ ਭਾਗ ਜੋ ਹੈ ਗੁਰਮਤਿ ਅਤੇ ਸੂਫੀ ਕਾਵਿ ਦਾ ਇਤਿਹਾਸਕ ਪਰਿਕੇ ਪਰਿਪੇਖ, ਵਿਕਾਸ ਅਤੇ ਪ੍ਰਵਿਰਤੀਆਂ ਦੇ ਨਾਲ ਸੰਬੰਧਿਤ ਹੈ, ਯਾਨੀ ਕਿ ਦੋ ਕੁਐਸਚਨ ਬਣਦੇ ਹਨ ਇਸ ਦੇ ਵਿੱਚੋਂ, ਗੁਰਮਤਿ ਕਾਵਿ ਦਾ ਇਤਿਹਾਸਕ ਪਰਿਪੇਖ, ਵਿਕਾਸ ਅਤੇ ਪ੍ਰਵਿਰਤੀਆਂ। ਠੀਕ ਇਸੇ ਤਰ੍ਹਾਂ ਸੂਫੀ ਕਾਵਿ ਦਾ ਇਤਿਹਾਸਕ ਪਰਿਪੇਖ, ਵਿਕਾਸ ਅਤੇ ਪ੍ਰਵਿਰਤੀਆਂ। ਇਹਨਾਂ ਇਸ ਭਾਗ ਦੇ ਵਿੱਚੋਂ ਦੋ ਪ੍ਰਸ਼ਨ ਪੁੱਛੇ ਜਾਣਗੇ, ਚੁਆਇਸ ਹੋਵੇਗੀ, ਜਿਨ੍ਹਾਂ ਚੋਂ ਵਿਦਿਆਰਥੀਆਂ ਨੇ ਇੱਕ ਪ੍ਰਸ਼ਨ ਹੱਲ ਕਰਨਾ ਹੋਵੇਗਾ। ਚੌਦਾਂ ਨੰਬਰ ਦਾ ਹੋਵੇਗਾ ਇਹ ਪ੍ਰਸ਼ਨ। ਦੂਸਰੇ ਭਾਗ ਦੇ ਵਿੱਚ ਵੀ ਗੁਰੂ ਨਾਨਕ ਦੇਵ ਜੀ ਦੇ ਸੱਤ ਸ਼ਬਦ ਹਨ ਜਿਨ੍ਹਾਂ ਦੀ ਪ੍ਰਸੰਗ ਸਹਿਤ ਵਿਆਖਿਆ ਹੋਏਗੀ, ਇਹਨਾਂ ਦਾ ਕੇਂਦਰੀ ਭਾਵ ਹੋ ਸਕਦਾ ਹੈ। ਗੁਰੂ ਨਾਨਕ ਦੇਵ ਜੀ ਦੇ ਜੀਵਨ ਅਤੇ ਰਚਨਾ ਪ੍ਰਕਿਰਿਆ ਬਾਰੇ ਸਵਾਲ ਪਾਇਆ ਜਾ ਸਕਦਾ ਹੈ। ਠੀਕ ਇਸੇ ਤਰ੍ਹਾਂ ਗੁਰੂ ਤੇਗ ਬਹਾਦਰ ਜੀ ਦੇ ਜੀਵਨ ਅਤੇ ਰਚਨਾ ਪ੍ਰਕਿਰਿਆ, ਇਹਨਾਂ ਦੇ ਪੰਦਰਾਂ ਸ਼ਲੋਕ ਸ਼ਾਮਿਲ ਹੋਣਗੇ। ਇਹਨਾਂ ਇਸ ਭਾਗ ਦੇ ਵਿੱਚੋਂ ਵੀ ਦੋ ਪ੍ਰਸ਼ਨ ਜਿਹੜੇ ਨੇ ਉਹ ਪੇਪਰ ਦੇ ਵਿੱਚ ਪਾਏ ਜਾਣਗੇ, ਜਿਨ੍ਹਾਂ ਤੋਂ ਵਿਦਿਆਰਥੀਆਂ ਨੇ ਇੱਕ ਪ੍ਰਸ਼ਨ ਹੱਲ ਕਰਨਾ ਹੋਵੇਗਾ। ਇਹ ਪ੍ਰਸ਼ਨ ਵੀ ਚੌਦਾਂ ਨੰਬਰ ਦਾ ਹੋਵੇਗਾ। ਤੀਸਰੇ ਭਾਗ ਦੇ ਵਿੱਚ ਬਾਬਾ ਫਰੀਦ ਜੀ ਦੇ ਪੰਦਰਾਂ ਸ਼ਲੋਕ ਹਨ, ਸ਼ਾਹ ਹੁਸੈਨ ਦੇ ਪੰਦਰਾਂ ਸ਼ਲੋਕ ਹਨ। ਠੀਕ ਇਸੇ ਤਰ੍ਹਾਂ ਬਾਬਾ ਫਰੀਦ ਤੇ ਸ਼ਾਹ ਹੁਸੈਨ ਦੇ ਜੀਵਨ ਤੇ ਰਚਨਾ ਪ੍ਰਕਿਰਿਆ ਬਾਰੇ ਸਵਾਲ ਪੁੱਛੇ ਜਾ ਸਕਦੇ ਹਨ। ਸ਼ਲੋਕ ਜਿਹੜੇ ਹਨ ਉਹਨਾਂ ਦੀ ਪ੍ਰਸੰਗ ਸਹਿਤ ਵਿਆਖਿਆ ਹੋ ਸਕਦੀ ਹੈ, ਉਹਨਾਂ ਦਾ ਕੇਂਦਰੀ ਭਾਵ ਹੋ ਸਕਦਾ ਹੈ। ਇਹਦੇ ਵਿੱਚੋਂ ਵੀ ਦੋ ਪ੍ਰਸ਼ਨ ਪਾਏ ਜਾਣਗੇ ਪੇਪਰ ਦੇ ਵਿੱਚ, ਇੱਕ ਪ੍ਰਸ਼ਨ ਵਿਦਿਆਰਥੀਆਂ ਨੇ ਹੱਲ ਕਰਨਾ ਹੋਵੇਗਾ ਤੇ ਇਹ ਵੀ ਚੌਦਾਂ ਨੰਬਰ ਦਾ ਹੋਵੇਗਾ। ਠੀਕ ਇਸੇ ਤਰ੍ਹਾਂ ਭਾਗ ਚੌਥਾ ਹੈ ਜਿਸ ਦੇ ਵਿੱਚ ਕਾਵਿ ਰੂਪ ਹਨ। ਕਾਵਿ ਰੂਪ ਜਿਹੜੇ ਹਨ ਕਿਹੜੇ ਕਿਹੜੇ ਹਨ? ਕਾਫੀ ਕਾਵਿ ਰੂਪ, ਸ਼ਲੋਕ ਕਾਵਿ ਰੂਪ, ਗਜ਼ਲ, ਰੁਬਾਈ, ਕਿੱਸਾ ਅਤੇ ਵਾਰ। ਇਹਨਾਂ ਛੇ ਕਾਵਿ ਰੂਪਾਂ ਦੇ ਵਿੱਚੋਂ ਜੋ ਹੈ ਸਵਾਲ ਪੁੱਛੇ ਜਾਣਗੇ, ਦੋ ਸਵਾਲ ਪਾਏ ਜਾਣਗੇ, ਜਿਨ੍ਹਾਂ ਚੋਂ ਵਿਦਿਆਰਥੀਆਂ ਨੇ ਇੱਕ ਕਰਨਾ ਹੋਵੇਗਾ ਤਾਂ ਇਹ ਪ੍ਰਸ਼ਨ ਵੀ ਚੌਦਾਂ ਨੰਬਰ ਦਾ ਹੋਵੇਗਾ। ਤੇ ਇੱਕ ਪੰਜਵਾਂ ਭਾਗ ਹੋਵੇਗਾ ਜਿਹੜਾ ਕਿ ਪੇਪਰ ਦੇ ਵਿੱਚ, ਯਾਨੀ ਕਿ ਕੁੱਲ ਨੌ ਪ੍ਰਸ਼ਨ ਪੁੱਛੇ ਜਾਣੇ ਹਨ, ਦੋ ਪਹਿਲੇ ਭਾਗ ਦੇ ਵਿੱਚੋਂ, ਦੋ ਦੂਸਰੇ ਭਾਗ ਦੇ ਵਿੱਚੋਂ, ਦੋ ਤੀਸਰੇ ਭਾਗ ਦੇ ਵਿੱਚੋਂ ਤੇ ਦੋ ਚੌਥੇ ਭਾਗ ਦੇ ਵਿੱਚੋਂ। ਇੱਕ ਨੌਵਾਂ ਪ੍ਰਸ਼ਨ ਜਿਹੜਾ ਹੈ ਉਹ ਪੁੱਛਿਆ ਜਾਣਾ ਹੈ, ਇਹਨਾਂ ਚਾਰਾਂ ਭਾਗਾਂ ਦੇ ਨਾਲ ਸੰਬੰਧਿਤ ਹੋਵੇਗਾ, ਕਵੀਆਂ ਦੇ ਨਾਲ ਸੰਬੰਧਿਤ, ਪੁਸਤਕਾਂ ਦੇ ਨਾਲ ਸੰਬੰਧਿਤ।
ਇੱਕ ਇੱਕ ਨੰਬਰ ਦੇ ਸੱਤ ਪ੍ਰਸ਼ਨ ਜਿਹੜੇ ਹਨ, ਉਹ ਪੇਪਰ ਦੇ ਵਿੱਚ ਲਘੂ ਉੱਤਰ ਵਾਲੇ ਪ੍ਰਸ਼ਨ ਪਾਏ ਜਾਣਗੇ, ਜਿਨ੍ਹਾਂ ਵਿੱਚ ਕੋਈ ਚੁਆਇਸ ਨਹੀਂ ਹੋਵੇਗੀ, ਕੰਪਲਸਰੀ ਕੁਐਸਚਨ ਹੋਣਗੇ ਇਹ। ਔਰ ਸੱਤ ਕੁਐਸਚਨ ਜਿਹੜੇ ਹਨ, ਇੱਕ ਕੁਐਸਚਨ ਦੇ ਦੋ ਨੰਬਰ ਹੋਣਗੇ, ਸੱਤ ਮਲਟੀਪਲਾਈ ਦੋ, ਇਹ ਵੀ ਚੌਦਾਂ ਨੰਬਰ ਦਾ ਹੋ ਗਿਆ, ਯਾਨੀ ਕਿ ਟੋਟਲ ਤੁਹਾਡੇ ਅੰਕ ਬਣ ਗਏ ਸੱਤਰ। ਸੋ ਇਹ ਹੈ ਕੁੱਲ ਸਿਲੇਬਸ ਮੇਜਰ ਪੰਜਾਬੀ ਵਿਸ਼ੇ ਦਾ, ਜਿਸ ਨੂੰ ਕਿ ਅਸੀਂ ਡਿਸਿਪਲਿਨ ਸਪੈਸੀਫਿਕ ਕੋਰਸ ਦੇ ਨਾਂ ਦੇ ਨਾਲ ਜਾਣਦੇ ਹਾਂ। ਤੇ ਇਹ ਪੇਪਰ ਜੋ ਹੈ, ਇਸ ਦੇ ਨਾਲ ਸੰਬੰਧਿਤ ਜਿੰਨੀਆਂ ਵੀ ਲੈਕਚਰ ਲੜੀਆਂ ਨੇ, ਇਸ ਦੀ ਜੋ ਹੈ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਐਡ ਕਰ ਦਿੱਤੀਆਂ ਜਾਣਗੀਆਂ, ਕੁਝ ਕਰ ਦਿੱਤੀਆਂ ਗਈਆਂ ਹਨ। ਸੋ ਨਵੇਂ ਜੁੜੇ ਵਿਦਿਆਰਥੀ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਦਾ ਬਟਨ ਵੀ ਦਬਾ ਲਵੋ ਤੇ ਆਪਣੇ ਹੋਰ ਸਾਥੀਆਂ ਦੇ ਨਾਲ ਵੀ ਇਹ ਚੈਨਲ ਸਾਂਝਾ ਕਰਨਾ ਨਾ ਭੁੱਲਣਾ, ਤਾਂ ਜੋ ਵੱਧ ਤੋਂ ਵੱਧ ਵਿਦਿਆਰਥੀਆਂ ਨੂੰ ਇਸ ਚੈਨਲ ਦੇ ਨਾਲ ਜੋੜ ਕੇ ਤੁਸੀਂ ਉਹਨਾਂ ਦੀ ਪੜ੍ਹਾਈ ਦੇ ਵਿੱਚ ਆਪਣਾ ਨਿਵੇਕਲਾ ਯੋਗਦਾਨ ਸ਼ਾਮਿਲ ਕਰ ਸਕੋ। ਸੋ ਮਿਲਾਂਗੇ ਅਗਲੀ ਲੈਕਚਰ ਲੜੀ ਲੈ ਕੇ, ਤਦ ਤੱਕ ਦੇ ਲਈ ਇਜਾਜ਼ਤ, ਹੱਸਦੇ ਰਹੋ, ਖੁਸ਼ ਰਹੋ, ਧੰਨਵਾਦ।